ਸਤਿ ਸ੍ਰੀ ਅਕਾਲ ਤੇ ਠੀਕ ਆ, ਤੇ ਤੂੰ ਇੱਥੇ ਤੇ ਕੁੜੀਆਂ ਤੂੰ ਉੱਥੇ ਗਈਆਂ ਆ?
ਮਾਸੀ ਜੀ, ਕੁੜੀਆਂ ਜ਼ਰੂਰ ਉੱਥੇ ਗਈਆਂ ਸੀ, ਪਰ ਉੱਥੇ ਤੇ 2 ਮਿੰਟ ਵੀ ਨਹੀਂ ਅਗਲੀਆਂ ਰੁਕੀਆਂ। ਪਾਣੀ ਘੁੱਟ ਪੀਤਾ ਵਾ ਤੇ ਉਸੇ ਵੇਲੇ ਤੁਰ ਪਈਆਂ। ਮੈਂ ਬਥੇਰਾ ਜ਼ੋਰ ਲਾਇਆ, ਚਾਹ ਪੀ ਲੋ, ਚਾਹ ਪੀ ਲੋ, ਅਗਲੀਆਂ ਨੇ ਚਾਹ ਘੁੱਟ ਤੱਕ ਨਹੀਂ ਪੀਤੀ ਹੈਗੀ।
ਹਾਏ, ਹੁਣ ਮੈਂ ਕੀ ਕਰਾਂ? ਮੈਨੂੰ ਤੇ ਘਬਰਾਹਟ ਬੜੀ ਹੋਣ ਡਈ ਆ। ਗਈਆਂ ਕਿੱਥੇ ਆ ਕੁੜੀਆਂ? ਘਰ ਵੀ ਨਹੀਂ ਅਜੇ ਤੱਕ ਆਈਆਂ।
ਉਹ ਮਾਸੀ ਜੀ, ਤੁਹਾਨੂੰ ਅਗਲੀਆਂ ਨੇ ਝੂਠ ਬੋਲਿਆ ਵਾ। ਅਗਲੀ ਪੇਪਰ ਦਿੰਦੀ ਫਿਰਦੀ ਆ, ਪੇਪਰ ਦੇਣ ਗਈ ਆ।
ਪੇਪਰ? ਕਿਹੜੇ ਪੇਪਰ? ਹਾਏ ਓਏ ਰੱਬਾ, ਏਡਾ ਵੱਡਾ ਧੋਖਾ!
ਧੋਖਾ ਦੇ ਮਾਸੀ ਜੀ ਤੁਹਾਡੇ ਅੱਖੀਂ ਕੱਟਾ ਪਾਇਆ ਵਾ। ਉਹ ਸਾਡੀ ਤੇ ਇਦਾਂ ਦੀ ਹੈਗੀ, ਝੂਠ ਝਾੜ ਬੋਲਦੀ। ਤੁਹਾਡੀ ਕੁੜੀ ਵੀ ਉਹਦੇ ਨਾਲ ਰਲੀ ਆ। ਅਸਕਰ ਪੜ੍ਹਦੀਆਂ ਰਹੀਆਂ, ਸਾਰਾ ਕੰਮ ਕਰਦੀਆਂ ਰਹੀਆਂ, ਤੁਹਾਨੂੰ ਪਤਾ ਨਹੀਂ ਲੱਗਾ। ਅਗਲੀ ਪੇਪਰ ਦੇਣ ਗਈ ਆ ਹੁਣ।
ਕੋਈ ਨਹੀਂ, ਆ ਲੈਂਦੇ ਅੱਜ ਘਰ, ਵੇਖੀ ਸਹੀ ਵੀ ਕਿੱਦਾਂ ਪੁੱਛਦੀ ਆ ਵੀ ਕਿੱਥੇ ਗਈਆਂ ਸੀ।
ਮੈਂ ਤਾਂ ਕਹਿੰਦੀ ਚੰਗੀ ਤਰ੍ਹਾਂ ਇਹਨਾਂ ਦੀਆਂ ਲੱਤਾਂ ਵੱਢਿਓ ਤੇ ਨਾਲੇ ਆਪਣੇ ਵਾਲੀ ਨੂੰ ਚੰਗੀ ਤਰ੍ਹਾਂ ਪੁੱਛਿਓ ਵੀ ਆਹ ਕੀ ਗੱਲ, ਤੈਨੂੰ ਝੂਠ ਬੋਲਣਾ ਸਿਖਾਤਾ ਇਹਨੇ।
ਚੰਗੀ ਤਰ੍ਹਾਂ ਭੰਨਾਂਗੀ, ਤੂੰ ਆ ਲੈਂਦੇ ਇੱਕ ਵਾਰੀ ਘਰ, ਵੇਖ ਸਹੀ ਬਣਦਾ ਕੀ ਆ। ਹਾਏ ਨੀ, ਇੰਨਾ ਝੂਠ ਬੋਲਿਆ ਨਹੀਂ, ਮੈਨੂੰ ਕਿਤੇ ਦੱਸਿਆ ਹੀ ਨਹੀਂਗਾ।
ਚਲੋ ਜਲਦੀ ਕਰੋ, ਕਿੰਨਾ ਲੇਟ ਕਰਤਾ ਤੁਸੀਂ।
ਵੀਰ, ਕੀ ਗੱਲ, ਲੇਟ ਕੀ ਕਰਤਾ ਵਾ? ਮੈਂ ਗੋਲ ਗੱਪੇ ਖਾ ਕੇ ਆਣਾ ਵਾ, ਗੋਲ ਗੱਪੇ ਖਵਾਓ ਮੈਨੂੰ।
ਗੋਲ ਗੱਪੇ ਫੇਰ ਖਾ ਲਈ ਤੂੰ, ਲੇਟ ਬੜਾ ਹੋ ਗਿਆ ਵਾ।
ਕਿੰਨਾ ਕੁ ਲੇਟ ਹੋ ਜਾਣਾ 5 ਮਿੰਟਾਂ ਦੇ ਨਾਲ?
ਚਲੋ ਚਲੋ ਅਗਾਂਹ ਜਲਦੀ ਕਰੋ। ਇੱਥੇ ਤੁਸੀਂ ਗੋਲ ਗੱਪੇ ਲੱਭਣ ਦੇ, ਇਹ ਨਾ ਹੋਵੇ ਤੁਹਾਡੀ ਮੰਮੀ ਨੇ ਉੱਥੇ ਕਾਂਜੀ ਬਣਾਈ ਹੋਵੇ।
ਆਹ ਵੇਖ ਲਾ ਭਾਬੀ, ਜੇ 2 ਮਿੰਟ ਆ ਰੇੜੀ ਤੇ ਲਾ ਲਾ, ਜੇ ਗੋਲ ਗੱਪੇ ਖਵਾ ਦੂਗਾ ਤੇ ਵੀਰ ਫਿਰ ਕੀ?
ਉਹ ਮੈਂ ਫੇਰ ਆ ਜਾਊਂਗਾ ਕਿਸੇ ਦਿਨ ਤੁਹਾਨੂੰ ਖਵਾਉਣ, ਮੰਮੀ ਨੂੰ ਪਤਾ ਲੱਗ ਗਿਆ ਨਾ, ਔਖਾ ਹੋ ਜਾਣਾ ਹੀ ਕੰਮ। ਬਹਿ ਜਾਓ, ਬਹਿ ਜਾਓ, ਹੁਣ ਚੰਗੀ ਤਰ੍ਹਾਂ ਬਹਿ ਜਾਓ।
ਭਾਬੀ ਗਾਂਹ ਨੂੰ ਚਲੋ।
ਬਹਿ ਗਏ ਹੋ?
ਹਾਂ ਹਾਂ, ਬਹਿ ਗਏ, ਬਹਿ ਗਏ।
ਚਲੋ ਚਲੋ।
ਭਾਬੀ ਜੀ, ਤੁਸੀਂ ਇੱਥੇ? ਸਭ ਠੀਕ ਠਾਕ ਆ ਨਾ ਘਰੇ?
ਸਭ ਵਧੀਆ ਠੀਕ ਠਾਕ ਆ। ਮੈਂ ਕਿਹਾ ਚੱਲ ਪੁੱਛ ਹੀ ਆਵਾਂ ਵੀ ਪੂਨਮ ਦਾ ਪੇਪਰ ਕਿੱਦਾਂ ਦਾ ਹੋਇਆ ਵਾ। ਦੱਸ ਹਾਂ, ਕਿੱਦਾਂ ਦਾ ਹੋਇਆ ਤੇਰਾ ਪੇਪਰ? ਮਾਸੀ ਜੀ, ਪੇਪਰ ਇਹਦਾ ਬੜਾ ਵਧੀਆ ਹੋਇਆ ਹੋਣਾ ਵਾ, ਕਿਉਂਕਿ ਪੜ੍ਹਨ ਚ ਬਹੁਤ ਹੁਸ਼ਿਆਰ ਆ ਤੇ ਕੀ ਪਤਾ ਮਿੱਠਾ ਮੁੱਠਾ ਲੈ ਕੇ ਹੀ ਆਈ ਹੋਵੇ। ਮੂੰਹ ਮਿੱਠਾ ਕਰੋ ਤੁਸੀਂ। ਤੇ ਚੰਗਾ ਫਿਰ, ਮੈਂ ਚੱਲਦੀ ਆ। ਚੰਗਾ ਪੂਨਮ।
ਹੈ ਨੀ, ਕਿੱਥੇ ਗਈ ਤੂੰ? ਹੈਂ, ਇੰਨਾ ਝੂਠ ਬੋਲਿਆ ਮੇਰੇ ਕੋਲ। ਹੁਣ ਕੋ ਮੂੰਹ ਪਰੇ ਨੂੰ ਕੀਤਾ ਈ, ਸਿੱਧਾ ਕਰ ਮੇਰੇ ਵੱਲ ਨੂੰ ਮੂੰਹ। ਤੈਨੂੰ ਸ਼ਰਮ ਨਹੀਂ ਆਈ? ਤੂੰ ਇੰਨਾ ਮੇਰੇ ਨਾਲ ਝੂਠ ਬੋਲਿਆ ਵਾ, ਦੱਸਿਆ ਕਿਉਂ ਨਹੀਂ ਮੈਨੂੰ ਤੂੰ?
ਮੰਮੀ, ਪਹਿਲਾਂ ਮੇਰੀ ਗੱਲ ਤੇ ਸੁਣ ਲਓ।
ਸੁਣੀ ਆ ਮੈਂ ਤੇਰੀ ਗੱਲ, ਚੁੱਪ ਕਰਕੇ ਬਹਿ ਜਾ, ਤੈਨੂੰ ਮੈਂ ਦੱਸ ਦਿੱਤਾ ਈ ਓ। ਅਜੇ ਵੀ ਤੇਰੀ ਮੈਂ ਗੱਲ ਸੁਣਾ।
ਮੰਮੀ, ਸਾਡੀ ਗੱਲ ਤੇ ਸੁਣੋ ਤੁਸੀਂ।
ਜਾ ਵੀ, ਚੁੱਪ ਕਰਕੇ ਬਹਿ ਜਾ। ਕੁੱਤਾ ਕਿਸੇ ਥਾਂ ਦਾ। ਇੱਕ ਤੇ ਆ ਮੀਨਾ ਜਿਹਾ ਜਨਾਨੀ ਦੇ ਮਗਰ ਲੱਗਾ ਵਾ, ਜੋ ਉਹ ਕਹਿੰਦੀ ਉਹੋ ਹੀ ਕਰਦਾ ਵਾ। ਤੇ ਮੈਨੂੰ ਤੇਰੇ ਤੋਂ ਉਮੀਦ ਨਹੀਂ ਸੀ ਵੀ ਤੂੰ ਏਦਾਂ ਦੇ ਕੰਮ ਕਰੇਂਗੀ। ਮੈਂ ਤੈਨੂੰ ਬੜੀ ਸਿਆਣੀ ਤੇ ਸਮਝਦਾਰ ਸਮਝਿਆ ਸੀ ਵੀ ਇਹ ਕੁੜੀ ਬਹੁਤ ਸਿਆਣੀ ਆ। ਤੂੰ ਸਾਰਾ ਟੱਬਰ ਹੀ ਆਪਣੇ ਮਗਰ ਲਾ ਲਿਆ ਵਾ।
ਮੰਮੀ, ਮੈਂ ਸਿਆਣੀ ਆ, ਮੈਂ ਸਮਝਦਾਰ ਵੀ ਆ, ਪਰ ਮੈਂ ਤੁਹਾਨੂੰ ਕੋਈ ਧੋਖਾ ਨਹੀਂ ਦਿੱਤਾ ਹੈਗਾ।
ਕੀ ਤੇਰੀ ਸਿਆਣਪ ਵਾ? ਮੈਨੂੰ ਨੀ ਤੇਰੇ ਚ ਕੋਈ ਸਿਆਣਪ ਦਿਖਦੀ ਹੈਗੀ। ਗੱਲਾਂ ਕਰਦੀ ਫਿਰਦੀ ਆ ਮੇਰੇ ਨਾਲ। ਮੈਂ ਕਿਹੜੀ ਗੋਲੀ ਮਾਰ ਦੇਣੀ ਸੀ, ਦੱਸ ਦੇਣਾ ਸੀ ਮੈਨੂੰ ਵੀ।
ਮੰਮੀ, ਜਦੋਂ ਤੁਹਾਨੂੰ ਪੁੱਛਿਆ ਵੀ ਤਾਂ ਤੁਸੀਂ ਮੰਨੇ ਨਹੀਂ, ਤੇ ਮੈਂ ਵੀ ਪੜ੍ਹਾਈ ਦੀ ਗੱਲ ਛੱਡ ਦਿੱਤੀ ਸੀ। ਪਰ ਇਹ ਆ ਕਿ ਵੀ ਮੋਨੂ ਕਹਿੰਦਾ ਚੱਲ ਤੈਨੂੰ ਮੈਂ ਅੱਗੇ ਪੜ੍ਹਾਉਣਾ ਵਾ, ਇਸ ਕਰਕੇ ਅਸੀਂ ਹਾਂ ਕਰ ਦਿੱਤੀ ਮੈਂ।
ਤੇ ਫਿਰ ਆਪਣੇ ਵੱਲੋਂ ਤਾਂ ਚੋਰੀ ਕੀਤੀ ਨਾ, ਫਿਰ ਚੋਰੀ ਜ਼ਾਹਰ ਹੋ ਗਈ ਕਿ ਨਹੀਂ ਹੋ ਗਈ? ਏਦਾਂ ਦੇ ਕੰਮ ਨਹੀਂ ਕਰੀਦੇ। ਕੋਈ ਜਿਹੜਾ ਮਰਜ਼ੀ ਕੰਮ ਕਰਕੇ ਵੇਖ ਲਓ, ਸੱਚ ਸਾਹਮਣੇ ਆਉਣਾ ਹੀ ਆਉਣਾ ਵਾ।
ਪਰ ਮੰਮੀ, ਮੈਂ ਤੇ ਪੜ੍ਹਾਈ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਕੋਈ ਗਲਤ ਕੰਮ
ਬਹੁਤ ਤੈਨੂੰ ਅੱਗ ਲੱਗੀ ਪੜ੍ਹਾਈ ਦੀ। ਉੱਥੇ ਵੀ ਤੂੰ ਏਦਾਂ ਦੀਆਂ ਜਿੱਦਾਂ ਕਰਦੀ ਹੋਣੀ ਆ ਕਿ ਜਿੱਦਾਂ ਦੀਆਂ ਇੱਥੇ ਆ ਕੇ ਡਹਿ ਪਈਆਂ ਕਰਨ। ਪਖੰਡ ਕਿੱਡੇ ਕਰਦੀ ਆ ਮਾਂ ਕਜੇ। ਸਵੇਰ ਦਾ ਮੈਂ ਮੂੰਹ ਚੁੱਕ ਉਡੀਕਣ ਡਈ ਆ, ਕਿੱਥੇ ਗਈਆਂ, ਕਿੱਥੇ ਗਈਆਂ ਕੁੜੀਆਂ, ਅਜੇ ਤੱਕ ਨਹੀਂ ਆਈਆਂ। ਮੈਨੂੰ ਪਤਾ ਨਹੀਂ ਕਿਹੜੀ ਚਲਾਕੀ ਖੇਡਦੀਆਂ ਫਿਰਦੀਆਂ ਵਾ ਇਹ। ਆਹ ਵੇਖ ਇੱਕ, ਇਹਨੇ ਵੀ ਨਹੀਂ ਦੱਸਿਆ ਮੈਨੂੰ। ਬੂਥੇ ਬਣਾ ਬਣਾ ਕਿੱਦਾਂ ਦੇ ਹੁਣ ਵੇਂਹਦੀਆਂ ਵਾ ਮੇਰੇ ਵੱਲ, ਜਿੱਦਾਂ ਖਾ ਲੈਣਾ ਹੁੰਦਾ ਮੈਨੂੰ। ਹੈ ਕਿੱਦਾਂ ਦੀਆਂ ਵਾ ਪਹਿਲਾਂ।
ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ ਸਾਰਾ ਕੁਝ, ਜੇ ਮੰਮੀ ਨੂੰ ਪਤਾ ਲੱਗ ਗਿਆ ਤਾਂ ਬੜਾ ਮਾੜਾ ਹੋਣਾ ਜੇ। ਮੇਰੀ ਭਾਬੀ ਨੇ ਕੋਈ ਕਸਰ ਨਹੀਂ ਛੱਡੀ, ਦੱਸ ਗਈ ਉਸੇ ਵੇਲੇ।
ਪਤਾ ਕੁੱਖ ਨਹੀਂ ਸੀ ਲੱਗਣਾ। ਆਣ ਕੇ ਤੇਰੀ ਭਾਬੀ ਨੇ ਸਾਰਾ ਕੁਝ ਕੀਤਾ, ਜੋ ਵੀ ਕੀਤਾ ਸੀ।
ਸਾਰੇ ਸਿਆਪੇ ਤਾਂ ਭਾਬੀ ਤੁਹਾਡੀ ਪਾ ਕੇ ਚਲ ਗਈ। ਜੇ ਮੈਨੂੰ ਪਤਾ ਹੁੰਦਾ ਨਾ, ਆਪਾਂ ਉੱਥੇ ਜਾਣਾ ਹੀ ਨਹੀਂ। ਉਦੋਂ ਨੂੰ ਸਿੱਧਾ ਪੇਪਰ ਪਾ ਕੇ ਤੇ ਸਿੱਧਾ ਆ ਜਾਂਦੇ, ਨਾ ਕੁਝ ਪਤਾ ਲੱਗਦਾ ਤੇ ਨਾ ਆਹ ਕੁਝ ਹੁੰਦਾ।
ਮੈਂ ਤੇ ਤੈਨੂੰ ਰਾਜਵਿੰਦਰ ਕਹਿੰਦਾ ਵੀ ਸੀਗਾ ਵੀ ਨਾ ਜਾਈਏ ਉੱਥੇ, ਤੈਨੂੰ ਹੀ ਲੱਗਾ ਹੈਗਾ ਵੀ ਉੱਥੇ ਜਾਣਾ ਹੀ ਜਾਣਾ ਵਾ।
ਵੀਰ, ਮੈਂ ਤਾਂ ਬਹਾਨਾ ਮਾਰਿਆ ਸੀ ਵੀ ਕਿਸੇ ਤਰ੍ਹਾਂ ਭਾਬੀ ਦਾ ਪੇਪਰ ਪੈ ਜੇ, ਵੀ ਕਿਤੇ ਜੇ ਮੰਮੀ ਉੱਥੇ ਫੋਨ ਕਰ ਲੂਗੀ ਤੇ ਆਪ ਹੀ ਪਤਾ ਹੋਊਗਾ ਵੀ ਹਾਂ ਵੀ ਇੱਥੇ ਆਈਆਂ ਸੀ। ਮੈਨੂੰ ਕੀ ਪਤਾ ਸੀ ਵੀ ਭਾਬੀ ਦੇ ਦਿਲ 'ਚ ਇੰਨੀ ਖੋਟ ਆ ਵੀ ਉਹ ਇੱਥੇ ਆਣ ਕੇ ਸਾਰਾ ਕੁਝ ਦੱਸ ਜੂਗੀ। ਅਜੇ ਭਾਬੀ ਸਾਹਮਣੇ ਤਾਂ ਕੋਈ ਗੱਲ ਵੀ ਨਹੀਂ ਹੋਈ ਸੀ, ਗੱਲ ਤੇ ਹੋਈ ਸੀ ਮੰਮੀ ਦੇ ਨਾਲ ਹੀ।
ਉਹ ਰਾਜਵਿੰਦਰ, ਮੇਰੀ ਭਾਬੀ ਦੇ ਕੰਨ ਪਤਾ ਕਿੰਨੇ ਪਤਲੇ ਆ? ਘਰ ਦੇ ਅੰਦਰ ਬੰਦ ਕਮਰੇ 'ਚ ਗੱਲ ਹੋਣ ਡਈ ਹੋਊਗੀ ਨਾ, ਉਹਨੂੰ ਬਾਹਰ ਤੱਕ ਸੁਣ ਜਾਂਦੀ ਆ।
ਪਰ ਫੇਰ ਭਾਬੀ ਤੁਹਾਡੀ ਵਾਸਤੇ ਤਾਂ ਗਲਤ ਗੱਲ ਆ ਨਾ, ਤੁਹਾਡੇ ਘਰੇ ਅੱਗ ਲਾ ਕੇ ਚਲ ਗਈ ਆ, ਕੋਈ ਕਸਰ ਨਹੀਂ ਛੱਡ ਕੇ ਗਈ ਲੜਾਈ ਪਾਉਣ ਦੇ ਵਿੱਚ। ਆਪ ਤੇ ਜਾ ਕੇ ਹੁਣ ਮਸ਼ਕਰੀਆਂ 'ਚ ਹੱਸਦੀ ਹੋਣੀ ਆ, ਇੱਥੇ ਸਿਆਪਾ ਪਾ ਕੇ ਰੱਖਤਾ ਵਾ। ਆ ਮੰਮੀ ਦੀ ਬੜੀ ਜਿੱਦ ਭੈੜੀ ਆ।
ਵੀ ਸਾਰੇ ਦਾਣੇ ਖਿਲਾਰ ਛੜੇ, ਜਿੰਨੇ ਮਰਜ਼ੀ ਇਹਨਾਂ ਨੂੰ ਸਵਾਰ ਸਵਾਰ ਕੇ ਪਾ ਲਓ, ਖਲਾਰਾ ਇਹਨਾਂ ਨੇ ਫਿਰ ਵੀ ਪਾ ਹੀ ਦੇਣਾ।
ਉਹ ਬੰਦਾ ਥੋੜੇ ਪਾ ਲੈਂਦਾ ਵਾ, ਤੂੰ ਵੀ ਢੇਰ ਲਾ ਦਿੰਨੀ ਆ।
ਮੈਂ ਕਹਿਣ ਡਈ ਪਏ ਪਏ ਵਿਚਾਰੇ ਖਰਾਬ ਹੋਣ ਡਏ ਚੌਲ, ਨਾਲੇ ਮੈਂ ਇਹਨਾਂ ਦੇ ਵਿਚਾਰਿਆਂ ਦੇ ਢਿੱਡ 'ਚ ਪੈ ਜਾਣਗੇ, ਨਾਲੇ ਇਹਨਾਂ ਦੀ ਗਤੀ ਹੋ ਜੂਗੀ। ਨਾਲੇ ਉਦਾਂ ਵੀ ਨਾ ਕਣਕ ਘੱਟ ਖਾਂਦੇ ਆ। ਆ ਦੋ ਕੁ ਵਾਰੀ ਮੈਂ ਕਣਕ ਪਾਈ ਤੇ ਕਣਕ ਖਿਲਾਰ ਹੀ ਛੱਡੀ, ਚੌਲ ਫਿਰ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਆ ਤੋਤੇ ਵੀ ਬੜੇ ਇਕੱਠੇ ਹੋ ਕੇ ਆਏ ਸੀ ਤੇ।
ਉਹ ਇੱਥੇ ਨਾ ਮੈਂ ਤੈਨੂੰ ਮਿੱਟੀ ਦੇ ਭਾਂਡੇ ਲਿਆ ਕੇ ਦਿੰਦਾ ਦੋ ਕੌਲੇ ਜੇ, ਇਹਨਾਂ ਨਾਲ ਤਾਰ ਪਾ ਕੇ ਉਹਨਾਂ ਨੂੰ ਬੰਨ੍ਹਤਾ ਗਲਵੇ ਦੇ ਉੱਤੋਂ, ਤੇ ਫਿਰ ਡਿੱਗਿਆ ਨਾ ਕਰਨਗੇ ਥੱਲੇ।
ਹਾਂ,
ਏਦਾਂ ਖਿਲਾਰਦੇ ਜ਼ਿਆਦਾ, ਥੱਲੇ ਵੀ ਕਿੰਨਾ ਖਲਾਰਾ ਪਾਇਆ ਵਾ।
ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਕਿਹੜੀ ਸਮਝ ਵਾ, ਉਹ ਕਿਹੜੇ ਬੰਦੇ ਜਿਹੜੇ ਖਲਾਰਾ ਨਾ ਪਾਉਣਗੇ, ਹੈ ਤੇ ਜਾਨਵਰ ਹੀ ਆ ਨਾ ਵਿਚਾਰੇ।
ਆਹ ਗੱਲ ਹੈਗੀ ਆ।
ਦੋ ਲੈ ਕੇ ਆਇਓ, ਇੱਕ ਪਾਣੀ ਵਾਸਤੇ ਤੇ ਇੱਕ ਦਾਣਿਆਂ ਵਾਸਤੇ।
ਦੋ ਦੇ ਵੀ ਤਿੰਨ ਲਾਵਾਂਗੇ, 30 30 ਰੁਪਏ ਦੇ ਦਿੰਦੇ ਆ ਇੱਕ, ਤਿੰਨ ਚਾਰ ਹੀ ਲੈ ਆਵਾਂਗੇ, ਥਾਂ ਥਾਂ ਰੱਖ ਦਾਂਗੇ ਦੋਵਾਂ ਤਿੰਨਾਂ ਚੌਹਾਂ ਥਾਵਾਂ ਤੇ।
ਆਹੋ, ਮੈਂ ਕਹਿੰਦੀ ਫਿਰ ਸ਼ਹਿਰ ਤੇ ਜਾਣਾ ਹੀ ਆ ਤੇ ਫਿਰ ਅੱਜ ਹੀ ਲੈ ਆਵਾਂਗੇ ਕਿ।
ਆਹੋ, ਅੱਜ ਕੀ ਆ?
ਤੁਹਾਨੂੰ ਪਤਾ ਤਾਂ ਹੈਗਾ ਮੈਂ ਨਿੱਕੀ ਜਿਹੀ ਕਮੇਟੀ ਪਾਈ ਆ। ਤੇ
ਤੇ ਕਮੇਟੀ ਪਾਈ ਤੇ ਉੱਥੇ ਮੈਂ ਕੀ ਕਰਨਾ ਵਾ?
ਹਾਏ ਅੱਗੇ ਦੋ ਕੁ ਵਾਰੀ ਮੈਂ ਗਈ ਨਹੀਂ ਆ ਤੇ ਆਪੇ ਪਰਚੀਆਂ ਅਗਲੀਆਂ ਕੱਢ ਲੈਂਦੀਆਂ, ਮੈਨੂੰ ਪੁੱਛਦੀਆਂ ਨਹੀਂ ਗਿੱਛਦੀਆਂ ਨਹੀਂ। ਹੁਣ ਮੈਂ ਵੇਖਣਾ ਵਾ ਜਾ ਕੇ ਵੀ ਜਾਣ ਕੇ ਕੱਢਦੀਆਂ ਵਾ ਵੀ ਨਿਕਲਦੀ ਉਹਦੇ ਨਾਂ ਦੀ ਜਿਹਦੀ ਨਿਕਲਣੀ ਆ।
ਤਾਂ ਇਦਾਂ ਕਰੋ ਹੁਣ, ਨੂੰਹ ਸੱਸ ਹੀ ਚੱਲ ਜਾਓ ਤੇ ਜਿਹੜੀ ਪਰਚੀ ਨਿਕਲੂਗੀ ਫਿਰ ਵੇਖ ਕੇ ਸਮਾਨ ਲੈ ਆਇਓ, ਜੇ ਥੋੜੇ ਬਹੁਤੇ ਪੈਸੇ ਪਾਉਣੇ ਮੁੜੇ ਪਾ ਲਿਓ ਵਿੱਚ ਉਹਦੇ ਹੋਰ, ਤੇ ਚੱਜ ਦੀ ਚੀਜ਼ ਲੈ ਆਇਓ।
ਨਹੀਂ, ਮੰਮੀ ਨੂੰ ਨਹੀਂ ਮੈਂ ਖੜਨਾ ਹੈਗਾ ਨਾ।
ਕਿਉਂ, ਸੱਸ ਦੀਆਂ ਚੁਗਲੀਆਂ ਹੁੰਦੀਆਂ?
ਅਖੀਰ ਦੀ ਗੱਲ ਇਹੋ ਮੁੱਕ ਜਾਂਦੀ ਆਣ ਕੇ ਵੀ ਚੁਗਲੀਆਂ ਹੀ ਕਰਨੀਆਂ ਹੁੰਦੀਆਂ।
ਹਾਂ,
ਉਹ ਕਈ ਗੱਲਾਂ ਹੁੰਦੀਆਂ, ਮੰਮੀ ਕਾਹਲੀ ਪੈ ਜਾਂਦੀ ਆ, ਮੈਂ ਆਪਣੀ ਮਰਜ਼ੀ ਨਾਲ ਸਮਾਨ ਲੈਣਾ ਵਾ। ਚਲੋ ਤੁਸੀਂ ਵੀ ਨਹੀਂ ਨਾ ਜਾਣਾ ਤੇ ਨਾ ਜਾਓ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ, ਮੈਂ ਬੱਸੇ ਚੱਲ ਜੂੰਗੀ।
ਤੂੰ ਤੇ ਬਾਬਾ ਗੁੱਸੇ ਹੋ ਜਾਨੀ ਹੈ। ਕੋਈ ਨਹੀਂ, ਵੇਖ ਲੈਨੇ, ਹਿਸਾਬ ਕਿਤਾਬ ਲਾ ਲੈਨੇ ਆ।
ਤੁਸੀਂ ਏਦਾਂ ਕਰੋ, ਮੰਮੀ ਲਾਗੇ ਰਹੋ ਰਮਾਨ ਨਾਲ, ਮੈਂ ਆਪੇ ਚੱਲ ਜੂੰਗੀ ਬੱਸੇ।
ਮੰਮੀ ਅੰਦਰ ਵਾ?
ਮੰਮੀ ਅੰਦਰ ਹੀ ਆ।
ਚੱਲ ਕੋਈ ਨਹੀਂ, ਮੈਂ ਮੰਮੀ ਨੂੰ ਪੁੱਛ ਲੈਣਾ ਵਾ, ਤੇ ਨਹੀਂ ਤੇ ਮੰਮੀ ਨੂੰ ਘਲਾਉਣਾ, ਨਹੀਂ ਤੇ ਤੇਰੇ ਨਾਲ ਮੈਂ ਆਪ ਹੀ ਚੱਲਦਾ ਵਾਂ। ਬੱਸੇ ਤੂੰ ਸਾਰੀ ਦਿਹਾੜੀ ਲੰਘਾ ਆਉਣੀ।
ਕੋਈ ਗੱਲ ਨਹੀਂ, ਕਿਤੇ ਨੀ ਦਿਹਾੜੀ ਲੰਘਦੀ, ਮੈਂ ਕਮੇਟੀ ਲੈ ਕੇ ਤੇ ਆ ਜਾਊਂਗੀ। ਮੈਂ ਪੈਸੇ ਹੀ ਲੈ ਆਉਣੇ ਆ, ਫਿਰ ਸਮਾਨ ਜਿਹੜਾ ਹੋਰ ਪੈਸੇ ਪਾ ਕੇ ਤੇ ਬਾਅਦ ਚ ਲੈ ਆਵਾਂਗੇ।
ਚੱਲ ਵੇਖ ਲਈ ਮਰਜ਼ੀ ਫਿਰ ਆਪਣੀ ਤੇ।
ਆਹੋ।
ਰਾਜਵਿੰਦਰ, ਮੰਮੀ ਕੱਲ ਦੀ ਆਪਣੇ ਕਮਰੇ ਵਿੱਚ ਬੈਠੀ ਹੈ ਚੁੱਪਚਾਪ, ਨਾ ਤਾਂ ਕੁਝ ਖਾਦਾ ਵਾ ਤੇ ਨਾ ਕੁਝ ਪੀਤਾ, ਨਾ ਕਿਸੇ ਨਾਲ ਬੋਲਣ ਹੀ ਡਈ ਆ। ਮੈਨੂੰ ਤੇ ਆਪ ਸੱਚੀ ਚੰਗਾ ਨਹੀਂ ਲੱਗਣ ਡਿਆ।
ਭਾਬੀ, ਮੈਂ ਵੀ ਗਈ ਸੀ ਮੰਮੀ ਲਈ ਰੋਟੀ ਲੈ ਕੇ, ਤੇ ਮੰਮੀ ਨੇ ਤੇ ਮੈਨੂੰ ਵੇਖ ਕੇ ਪਰਾਂ ਨੂੰ ਮੂੰਹ ਕਰ ਲਿਆ, ਮੇਰੇ ਨਾਲ ਬੋਲੀ ਵੀ ਨੀ ਗੀ।
ਪਰ ਰਾਜਵਿੰਦਰ, ਮੈਨੂੰ ਤਾਂ ਕੁਝ ਨਹੀਂ ਸਮਝ ਲੱਗਣ ਦੀ ਵੀ ਹੁਣ ਆਪਾਂ ਕਰੀਏ ਕੀ।
ਉਹ ਬਾਅਦ ਦੀ ਬਾਅਦ ਚ ਸੋਚਾਂਗੇ ਵੀ ਆਪਾਂ ਕੀ ਕਰਨਾ ਵਾ। ਪਹਿਲਾਂ ਤੇ ਭਾਬੀ ਤੂੰ ਆਪਣੇ ਸਵੇਰ ਦੇ ਪੇਪਰ ਬਾਰੇ ਸੋਚ ਵੀ ਉਹ ਕਿੱਦਾਂ ਦੇਣਾ ਵਾ, ਉਹ ਪੇਪਰ ਦੇ ਕੇ ਆ, ਫਿਰ ਬਾਅਦ ਦੀ ਟੈਨਸ਼ਨ ਬਾਅਦ ਚ ਲਵਾਂਗੇ।
ਆਹੋ, ਪਹਿਲਾਂ ਗੱਲ ਹੀ ਟੈਨਸ਼ਨ ਲਈ ਜਾਣੀ ਆ।
ਹੁਣ ਇੰਨੀ ਖੇਚਲ ਕੀਤੀ ਆ, ਪਤਾ ਤਾਂ ਸਾਰਾ ਕੁਝ ਲੱਗਾ ਹੀ ਆ। ਜਿਹੜਾ ਇੱਕ ਪੇਪਰ ਰਹਿ ਗਿਆ ਨਾ, ਉਹ ਵੀ ਔਖੇ ਸੌਖੇ ਤੇ ਦੇ ਲਓ, ਠੀਕ ਆ? ਇਹ ਨਾ ਹੋਵੇ ਵੀ ਜਿਹੜੀ ਸਾਲ ਦੀ ਮਿਹਨਤ ਕੀਤੀ ਆ ਉਹ ਸਾਰੀ ਬਰਬਾਦ ਹੋ ਜੇ।
ਪਰ ਰਾਜਵਿੰਦਰ, ਮੰਮੀ ਨੂੰ ਤਾਂ ਹੁਣ ਪਤਾ ਲੱਗ ਗਿਆ ਵਾ ਤੇ ਮੰਮੀ ਜਾਣ ਦਊਗੀ?
ਭਾਬੀ, ਪਤਾ ਤੇ ਹੁਣ ਲੱਗ ਹੀ ਗਿਆ ਵਾ, ਜੋ ਕੁਝ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਜੋ ਕਹਿਣਾ ਸੀ ਮੰਮੀ ਨੇ ਕਹਿ ਹੀ ਦਿੱਤਾ ਵਾ, ਹੋਰ ਕੀ ਕਹਿ ਦੇਣਾ ਹੁਣ ਮੰਮੀ ਨੇ?
ਕਹਿਤਾ ਵਾ।
ਕੋਈ ਨਹੀਂ, ਤੂੰ ਆਪਣਾ ਸਵੇਰੇ ਪੇਪਰ ਪਾ ਗਿਆ।
ਪਰ ਮੰਮੀ ਜਿੰਨੇ ਨਾਰਾਜ਼ ਵਾ ਨਾ, ਮੈਨੂੰ ਨਹੀਂ ਲੱਗਦਾ ਕਿ ਉਹ ਜਾਣ ਦੇਣਗੇ।
ਉਹ ਭਾਬੀ, ਕੋਈ ਗੱਲ ਨਹੀਂ, ਤੂੰ ਚੁੱਪ ਕਰਕੇ ਆਪਣਾ ਜਾ, ਇੱਕ ਪੇਪਰ ਰਹਿ ਗਿਆ ਲਾਸਟ ਵਾਲਾ ਵੀਰ, ਆਪਣਾ ਦੇ ਲਾ ਤੇ ਤੇਰੀ ਵੀ ਕੰਪਲੀਟ ਹੋ ਜੂਗੀ ਪੜ੍ਹਾਈ। ਤੇ ਮੰਮੀ ਵਾਲੀ ਟੈਨਸ਼ਨ ਆਪਾਂ ਬਾਅਦ ਚ ਵੇਖਨੇ ਆ ਵੀ ਕੀ ਕਰਨਾ ਤੇ ਕਿੱਦਾਂ ਮੰਮੀ ਨੂੰ ਮਨਾਉਣਾ ਵਾ।
ਮੰਮੀ ਦੋ ਗਾਲਾਂ ਹੀ ਕੱਢ ਲੂਗੀ, ਕੋਈ ਨਹੀਂ, ਸੁਣ ਲਾਂਗੇ।
ਗਾਲਾਂ ਦੀ ਤੇ ਕੋਈ ਗੱਲ ਨਹੀਂ, ਉਹ ਤੇ ਮੈਂ ਸੁਣ ਲੂੰਗੀ ਚੁੱਪ ਕਰਕੇ, ਪਰ ਜੇ ਮੰਮੀ ਨੇ ਡੱਕ ਦਿੱਤਾ ਕਿ ਨਹੀਂ ਜਾਣਾ, ਘਰੋਂ ਬਾਹਰ ਹੀ ਨਹੀਂ ਜਾਣਾ, ਫੇਰ ਮੈਂ ਕਿੱਦਾਂ ਜਾਊਂਗੀ?
ਨਹੀਂ ਡੱਕਦੀ।
ਮੰਮੀ ਦਾ ਸਾਨੂੰ ਪਤਾ ਵਾ, ਇੱਕ ਵਾਰੀ ਮੰਮੀ ਜਿਹੜੀ ਗੱਲ ਤੋਂ ਗੁੱਸੇ ਹੋ ਗਈ ਨਾ, ਮੰਮੀ ਨੇ ਹੁਣ ਕਮਰੇ 'ਚ ਬੈਠੀ ਰਹਿਣਾ। ਕੋਈ ਗੱਲ ਨਹੀਂ, ਮੰਮੀ ਨਹੀਂ ਡੱਕਦੇ ਹੈਗੇ। ਤੂੰ ਆਪਣੀ ਤਿਆਰੀ ਕਰ ਭਾਬੀ ਸਵੇਰ ਦੀ, ਤੂੰ ਬਾਹਲੀ ਫਿਕਰ ਨਾ ਕਰ। ਅੱਛਾ, ਬਾਅਦ ਦੀਆਂ ਬਾਅਦ 'ਚ ਸੋਚਾਂਗੇ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ।
ਪਰ ਮੰਮੀ ਨੇ ਰੋਟੀ ਨਹੀਂ ਉਹ ਖਾਧੀ ਕੱਲ ਦੀ, ਬਿਮਾਰ ਨਾ ਹੋ ਜਾਣ ਮੰਮੀ।
ਉਹ ਮੰਮੀ ਤੇ ਸਾਡੀ ਆ ਨਾ, ਨਹੀਂ ਬਿਮਾਰ ਹੁੰਦੀ। ਜਦੋਂ ਭੁੱਖ ਲੱਗੀ ਨਾ, ਮੰਮੀ ਨੇ ਆਪੇ ਖਾ ਲੈਣੀ ਆ।
ਨਹੀਂ, ਤੂੰ ਕੋਈ ਨਹੀਂ ਰਾਜਵਿੰਦਰ, ਅੱਗੇ ਇੱਕ ਵਾਰੀ ਪੁੱਛ ਕੇ ਆਈ ਨਾ ਰੋਟੀ, ਇੱਕ ਵਾਰੀ ਤੂੰ ਫੇਰ ਪੁੱਛ ਆਈ।
ਤੇ ਤੁਸੀਂ ਵੀ ਜਾਓ ਨਾ, ਤੁਸੀਂ ਵੀ ਜਾਇਓ, ਦੋਵੇਂ ਭੈਣ ਭਰਾ ਸਗੋਂ ਰਲ ਕੇ ਜਾਓ, ਕੀ ਪਤਾ ਮੰਮੀ ਦਾ ਗੁੱਸਾ ਸ਼ਾਂਤ ਹੋ ਜੇ।
ਵੇਖ ਲੈਨੇ ਕੋਈ ਨੀ।
ਚੱਲ ਕੋਈ ਨਹੀਂ, ਅਸੀਂ ਵੀ ਪੁੱਛ ਲਾਂਗੇ ਇੱਕ ਵਾਰੀ।
ਮੰਮੀ ਜੀ, ਆ ਰੋਟੀ ਖਾ ਲਓ। ਏਦਾਂ ਨਾ ਕਰੋ ਮੰਮੀ, ਰੋਟੀ ਖਾ ਲਓ। ਜੇ ਤੁਹਾਨੂੰ ਮੇਰੇ ਤੇ ਕੋਈ ਗੁੱਸਾ ਵਾ ਨਾ, ਘੱਟੋ ਘੱਟ ਬੋਲ ਕੇ ਤੇ ਦੱਸੋ। ਜਿਹੜੀਆਂ ਵੀ ਗੱਲ ਤੁਸੀਂ ਕਰਨੀ ਆ, ਘੱਟੋ ਘੱਟ ਗੁੱਸਾ ਕਰ ਲਓ ਮੇਰੇ ਤੇ, ਜੇ ਨਹੀਂ ਕੁਝ ਬੋਲਣਾ ਤੇ। ਆ ਰੋਟੀ ਖਾ ਲਓ। ਹਾਂ ਮੰਮੀ, ਤੁਸੀਂ ਕੱਲ ਦੀ ਰੋਟੀ ਨਹੀਂ ਜੇ ਖਾਧੀ।
ਤੇਰੇ ਨਾਲ ਬੋਲਣ ਦਾ ਕੋਈ ਫਾਇਦਾ ਹੈਗਾ? ਤੈਨੂੰ ਕੋਈ ਅਸਰ ਹੀ ਹੈ ਨਹੀਂਗਾ ਜਦੋਂ।
ਮੰਮੀ ਜੀ, ਕਰਦੇ ਆ ਆਪਾਂ ਸਾਰੀਆਂ ਗੱਲਾਂ, ਪਹਿਲਾਂ ਤੁਸੀਂ ਰੋਟੀ ਖਾ ਲਓ, ਫਿਰ ਜਿੰਨੀਆਂ ਵੀ ਤੁਸੀਂ ਗੱਲਾਂ ਸੁਣਾਉਣੀਆਂ ਮੈਨੂੰ ਸੁਣਾ ਲਿਓ।
ਮੈਂ ਨਹੀਂ ਰੋਟੀ ਖਾਣੀ, ਲੈ ਜਾ। ਜਿੰਨਾ ਚਿਰ ਤੇਰੇ ਸਿਰ ਤੋਂ ਭੂਤ ਪੜਾਈ ਦਾ ਲੱਥਦਾ ਨਹੀਂ ਨਾ, ਮੈਂ ਨਹੀਂ ਰੋਟੀ ਖਾਣੀ।
ਮੰਮੀ ਜੀ, ਏਦਾਂ ਨਾ ਕਰੋ। ਮੇਰਾ ਬਸ ਕੱਲ ਦਾ ਆਖਰੀ ਪੇਪਰ ਰਹਿ ਗਿਆ ਵਾ, ਮੇਰੀ ਸਾਲ ਦੀ ਮਿਹਨਤ ਵਾ, ਮੈਨੂੰ ਪੇਪਰ ਦੇ ਲੈਣ ਦਿਓ। ਬਾਕੀ ਬਾਅਦ ਵਿੱਚ ਮੈਂ ਕਦੇ ਵੀ ਨਹੀਂ ਨਾਂ ਲਵਾਂਗੀ ਪੜ੍ਹਾਈ ਦਾ ਤੇ ਨਾ ਕੁਛ ਅੱਗੇ ਕਰਨ ਦਾ।
ਜੇ ਤੂੰ ਮੈਨੂੰ ਦਿਲੋਂ ਚਾਹੁੰਨੀ ਆ ਨਾ ਤੇ ਮੇਰੀ ਇੱਜ਼ਤ ਕਰਦੀ ਆ ਤੇ ਪੜ੍ਹਾਈ ਦਾ ਖਹਿੜਾ ਛੱਡ ਦੇ।
ਮੰਮੀ ਜੀ, ਮੈਂ ਤਾਂ ਇੱਜ਼ਤ ਬਥੇਰੀ ਕਰਦੀ ਆ, ਪਰ ਤੁਸੀਂ ਵੀ ਮੇਰੀ ਗੱਲ ਮੰਨੋ। ਮੈਂ ਪੂਰਾ ਸਾਲ ਲਾਇਆ ਪੜ੍ਹਾਈ ਤੇ, ਬਸ ਇੱਕ ਪੇਪਰ ਹੀ ਰਹਿ ਗਿਆ ਵਾ, ਉਹ ਦੇ ਲੈਣ ਦਿਓ, ਫਿਰ ਮੈਂ ਕਦੇ ਵੀ ਨਹੀਂ ਨਾਂ ਲਵਾਂਗੀ ਪੜ੍ਹਾਈ ਦਾ। ਬਾਕੀ ਤੁਸੀਂ ਜਿੱਦਾਂ ਕਹੋਗੇ ਉਦਾਂ ਹੀ ਕਰੂੰਗੀ, ਬਸ ਆਹ ਰੋਟੀ ਖਾ ਲਓ।
ਬਸ ਫੇਰ ਠੀਕ ਆ, ਜੇ ਓਦਾਂ ਕਰੇਗੀ ਨਾ ਤੇ ਛੱਡ ਦੇ ਪੇਪਰ, ਮੈਂ ਨਹੀਂ ਉਹ ਪੇਪਰ ਤੇਰਾ ਦੋਣ ਦੇਣਾ ਤੈਨੂੰ।
ਮੰਮੀ ਜੀ, ਪਲੀਜ਼ ਰੋਟੀ ਖਾ ਲਓ। ਹਾਂ, ਮੈਂ ਜਦੋਂ ਦੀ ਵਿਆਹੀ ਆਈ ਆ ਨਾ ਇਸ ਘਰ 'ਚ, ਮੈਂ ਕਦੇ ਤੁਹਾਡੇ ਤੋਂ ਕੁਝ ਨਹੀਂ ਮੰਗਿਆ, ਬਸ ਆਹ ਇੱਕ ਚੀਜ਼ ਮੰਗਣ ਦੀ ਆ ਕਿ ਮੈਨੂੰ ਕੱਲ ਦਾ ਪੇਪਰ ਜਾਣ ਦੇਣ ਦਿਓ।
ਕੁੜੀਏ, ਇੱਕ ਮੌਕਾ ਤੇਰੇ ਕੋਲ ਹੈਗਾ ਈ, ਜਾਂ ਮੈਨੂੰ ਚੁਣ ਲਾ ਤੇ ਜਾਂ ਪੜ੍ਹਾਈ, ਇਹ ਵੇਖ ਲਾ ਹੁਣ ਤੂੰ। ਜਿਹੜਾ ਵੀ ਤੈਨੂੰ ਮਨਜ਼ੂਰ ਆ ਮੈਨੂੰ ਦੱਸ ਦੇ।
ਮੰਮੀ ਜੀ, ਜੇ ਆਹ ਗੱਲ ਵਾ ਨਾ, ਫਿਰ ਮੈਂ ਤੁਹਾਨੂੰ ਚੁਣਦੀ ਆ। ਮੈਂ ਨਹੀਂ ਦੇਣ ਜਾਂਦੀ ਪੇਪਰ, ਪਰ ਤੁਸੀਂ ਰੋਟੀ ਖਾ ਲਓ।
ਚੱਲ ਆ, ਮੈਂ ਰੋਟੀ ਖਾ ਲੈਨੀ ਆ ਤੇ ਬਸ ਫੇਰ ਠੀਕ ਆ। ਜੋ ਵੀ ਪਿੱਛੇ ਤੂੰ ਕੀਤਾ ਮੈਂ ਸਾਰਾ ਕੁਝ ਭੁੱਲ ਜੂੰਗੀ।
ਭਾਬੀ, ਆ ਕੰਮ ਕੁਮ ਛੱਡ ਤੇ ਜਾ ਕੇ ਨਾ ਆਪਣੇ ਸਵੇਰ ਵਾਲੇ ਪੇਪਰ ਦੀ ਤਿਆਰੀ ਕਰ। ਆ ਕੰਮ ਕੁਮ ਹੁੰਦੇ ਰਹਿਣੇ, ਮੈਂ ਆਪ ਹੀ ਕਰ ਲੈਣੀ ਆ, ਤੇ ਜਾਓ ਜਾ ਕੇ ਤੇ ਪੜੋ।
ਰਾਜਵਿੰਦਰ, ਮੈਂ ਪੇਪਰ ਦੇਣ ਨਹੀਂ ਜਾਣਾ ਸਵੇਰੇ।
ਕਿਉਂ?
ਕੀ ਕਰਨ ਡਈਆਂ ਤੁਸੀਂ ਦੋਵੇਂ ਜਾਣੀਆਂ? ਰੋਟੀ ਪਾਣੀ ਬਣਿਆ ਕਿ ਨਹੀਂ ਅਜੇ?
ਕੀ ਮਤਲਬ ਆ ਤੇਰਾ? ਪੇਪਰ ਦੇਣ ਕਿਉਂ ਨਹੀਂ ਜਾਣਾ?
ਰਾਜਵਿੰਦਰ, ਮੰਮੀ ਤੇ ਰੋਟੀ ਨਹੀਂ ਖਾਣੇ, ਤੈਨੂੰ ਪਤਾ ਹੈ ਨਾ, ਤੇ ਮੈਂ ਹੁਣ ਮੰਮੀ ਨਾਲ ਵਾਅਦਾ ਕੀਤਾ ਵਾ ਕਿ ਮੈਂ ਪੇਪਰ ਦੇਣ ਨਹੀਂ ਜਾਊਂਗੀ। ਫੇਰ ਮੰਮੀ ਨੇ ਰੋਟੀ ਖਾਣੀ ਸ਼ੁਰੂ ਕੀਤੀ ਆ।
ਭਾਬੀ, ਆ ਗੁੱਸੇ ਨਾਰਾਜ਼ਗੀਆਂ ਨਾ ਬਾਅਦ ਵਿੱਚ ਵੇਖੀਆਂ ਜਾਊਗੀਆਂ। ਆ ਜਾ ਕੇ ਤੇ ਸਵੇਰ ਦੇ ਪੇਪਰ ਦੀ ਤਿਆਰੀ ਕਰ ਲਾ, ਆਹ ਤੇਰੇ ਪੂਰੇ ਸਾਲ ਦੀ ਮਿਹਨਤ ਆ, ਸਾਰੀ ਖਰਾਬ ਹੋ ਜਾਣੀ ਆ।
ਮੰਮੀ ਨੇ ਕੋਈ ਨਹੀਂ, ਨਾਰਮਲ ਹੋ ਜਾਣਾ ਵਾ, ਤੂੰ ਐਵੇਂ ਆਪਣੀ ਜ਼ਿੰਦਗੀ ਨਾ ਖਰਾਬ ਕਰ।
ਆ ਵੀਰ ਠੀਕ ਕਹਿਣ ਡਿਆ ਭਾਬੀ, ਜਾ ਜਾ ਕੇ ਤੇ ਆਪਣਾ ਪੇਪਰ ਪੜ੍ਹ, ਕੁੱਖ ਨਹੀਂ ਹੁੰਦਾ।
ਪਰ ਰਾਜਵਿੰਦਰ, ਤੂੰ ਮੇਰੀ ਗੱਲ ਮੰਨ, ਮੈਂ ਮੰਮੀ ਨਾਲ ਵਾਅਦਾ ਕੀਤਾ ਵਾ ਤੇ ਜੇ ਹੁਣ ਮੈਂ ਵਾਅਦਾ ਕਰਕੇ ਤੋੜੂੰਗੀ ਨਾ, ਮੰਮੀ ਨੇ ਮੇਰੀ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ।
ਨਾ ਭਾਬੀ, ਕੀ ਮੰਮੀ ਨੂੰ ਤੇਰੇ ਤੇ ਯਕੀਨ ਨਹੀਂ ਹੈਗਾ? ਤੈਨੂੰ ਸਾਡੀ ਕਹਿਣ ਦੀ ਕੋਈ ਸਮਝ ਨਹੀਂ ਹੈਗੀ। ਅਸੀਂ ਦੋਵੇਂ ਭੈਣ ਭਰਾ ਤੇਰਾ ਇੰਨਾ ਸਾਥ ਦੇਣ ਡੇ, ਇੰਨਾ ਤੇਰੇ ਲਈ ਕਰਦੇ ਆ, ਤੇਰੀ ਫਿਰ ਗੱਲ ਉੱਥੇ ਦੀ ਉੱਥੇ ਹੀ ਅੜ ਗਈ ਆ।
ਰਾਜਵਿੰਦਰ, ਮੈਂ ਜਦੋਂ ਇੱਕ ਵਾਰੀ ਕਿਹਾ ਤਾਂ ਤੁਹਾਨੂੰ ਦੋਵਾਂ ਨੂੰ ਕਿ ਮੈਂ ਪੇਪਰ ਦੇਣ ਨਹੀਂ ਜਾਣਾ ਤੇ ਨਹੀਂ ਜਾਣਾ ਬਸ।
ਵੇਖ ਲੈ ਵੀਰ, ਕਿੰਨਾ ਕੁਝ ਇਹਦੇ ਵਾਸਤੇ, ਭਾਬੀ ਵਾਸਤੇ ਕੀਤਾ, ਭਾਬੀ ਨੂੰ ਸਾਡੀ ਕੋਈ ਕਦਰ ਹੀ ਨਹੀਂ ਹੈਗੀ। ਇੱਕ ਵਾਰੀ ਮੰਮੀ ਨੇ ਕੀ ਕਹਿਤਾ, ਬਸ ਪੇਪਰ ਨਹੀਂ ਦੇਣ ਜਾਣਾ ਤੇ ਨਾ ਜਾਓ ਫਿਰ।
ਰਾਜਵਿੰਦਰ ਸਹੀ ਕਹਿਣ ਡਈ ਆ, ਸੋਚ ਲੈ ਫਿਰ ਵੀ ਇੱਕ ਵਾਰੀ।
ਮੈਂ ਸੋਚ ਲਿਆ ਵਾ ਤੇ ਪੱਕਾ ਮਨ ਬਣਾ ਲਿਆ ਵਾ, ਤੇ ਤੁਸੀਂ ਵੀ ਹੁਣ ਦੋਹਰੇ ਨਾ ਆਹ ਗੱਲ ਨਾ ਛੇੜਿਓ ਪੜ੍ਹਾਈ ਵਾਲੀ। ਮੈਂ ਨਹੀਂ ਚਾਹੁੰਦੀ ਕਿ ਆਹ ਗੱਲ ਕਰਕੇ ਘਰ ਦੇ ਵਿੱਚ ਕਲੇਸ਼ ਪਿਆ ਰਵੇ।
ਚੱਲ ਤੇਰੀ ਮਰਜ਼ੀ ਫਿਰ।
ਨਾ ਮੰਮੀ, ਇੱਥੇ ਤੂੰ ਕੰਮ ਕਰਨ ਡਈ ਆ, ਤੈਨੂੰ ਉਹਦੀ ਭੋਰਾ ਕਦਰ ਨਹੀਂ ਹੈਗੀ? ਉਹ ਕਿੰਨੀ ਚੰਗੀ ਆ, ਕੀ ਕੁਝ ਨਹੀਂ ਉਹਨੇ ਸਾਡੇ ਵਾਸਤੇ ਕੀਤਾ। ਤੂੰ ਭੋਰਾ ਅਸਰ ਨਹੀਂ ਲਿਆ, ਬਸ ਇੱਕ ਆਪਣੀ ਰੋਟੀ ਦੀ ਖਾਤਰ ਉਹਦੀ ਪੂਰੇ ਸਾਲ ਦੀ ਮਿਹਨਤ ਖਰਾਬ ਕਰਤੀ। ਵਿਚਾਰੀ ਪੂਰਾ ਸਾਲ ਕਿੱਦਾਂ ਲੁਕ ਲੁਕ ਕੇ ਪੜ੍ਹਾਈ ਕਰਦੀ ਰਹੀ ਆ।
ਨੀ ਕੀ ਭੌਂਕੀ ਜਾਨੀ ਆ? ਅੱਜ ਜ਼ਬਾਨ ਅੰਦਰ ਰੱਖ ਆਪਣੀ, ਤੈਨੂੰ ਮੈਂ ਦੱਸ ਦਿੱਤਾ ਈ ਓ। ਚੁੱਪ ਕਰਕੇ ਤੇ ਬਹਿ ਜਾ। ਵੱਡੀ ਸਿਆਣੀ ਆਈ, ਮੈਨੂੰ ਲੱਗੀ ਸਮਝਾਉਣ।
ਨਾ ਮੰਮੀ, ਕਿਉਂ ਚੁੱਪ ਕਰਕੇ ਬਹਿ ਜਾ? ਜਰਾ ਤੂੰ ਸੋਚ, ਜੇ ਇਹਦੇ ਥਾਂ ਮੈਂ ਹੁੰਦੀ ਤੇ ਮੇਰੀ ਸੱਸ ਮੇਰੇ ਨਾਲ ਏਦਾਂ ਕਰਦੀ, ਮੇਰੀ ਜ਼ਿੰਦਗੀ ਪੂਰੀ ਖਰਾਬ ਕਰਦੀ, ਤੇ ਫੇਰ ਤੇਰੇ ਦਿਲ ਤੇ ਕੀ ਬੀਤਦੀ?
ਨੀ ਜੇ ਤੂੰ ਸੱਸ ਕੋਲੋਂ ਚੋਰੀ ਕਰਦੀ ਤੇ ਫਿਰ ਸੱਸ ਨੇ ਤੇਰੇ ਭੰਨ ਦੇਣਾ ਕਿ ਨਹੀਂ ਬਥਾੜ ਮਾਰ ਮਾਰ ਕੇ? ਬਹੁਤੀ ਜ਼ਬਾਨ ਨਾ ਚਲਾ, ਮੇਰੇ ਕੋਲੋਂ ਚਪੇੜਾਂ ਨਾ ਖਾ ਕੇ ਜਾਵੀਂ। ਨਿਕਲ ਜਾ ਇੱਥੋਂ ਬਾਹਰ ਕਮਰੇ ਚੋਂ।
ਨਾ ਮੰਮੀ, ਏਦਾਂ ਕਿੱਦਾਂ ਨਿਕਲ ਜਾ? ਉਹ ਭਾਬੀ ਸੀ ਜਿਹੜੀ ਕੱਲ ਚੁੱਪ ਕਰਕੇ ਜਰ ਗਈ, ਤੁਸੀਂ ਉਹਦੇ ਚਪੇੜ ਮਾਰਤੀ। ਜੇ ਕਿਤੇ ਇਹਦੇ ਥਾਂ ਮੇਰੀ ਸੱਸ ਨੇ ਮੇਰੇ ਚਪੇੜ ਮਾਰੀ ਹੁੰਦੀ ਨਾ, ਮੈਂ ਉਹਨੂੰ ਕਦੇ ਮਾਫ ਨਾ ਕਰਦੀ।
ਤੇ ਕੀ ਕਰਨਾ ਸੀ ਤੂੰ ਉਹਨੂੰ? ਨੀ ਕੀ ਕਰਦੀ ਆਪਣੀ ਸੱਸ ਨੂੰ ਤੂੰ?
ਉਹ ਤੇ ਫਿਰ ਮੈਂ ਉਹਨੂੰ ਦੱਸ ਦਿੰਦੀ ਨਾ, ਜਦ ਇੱਕ ਬੰਦਾ ਮੇਰੀ ਜ਼ਿੰਦਗੀ ਖਰਾਬ ਕਰਨ ਡਿਆ ਹੋਊਗਾ ਤੇ ਕੀ ਗੱਲ, ਮੈਂ ਚੁੱਪ ਚਪੀਤੇ ਜਰੀ ਜਾਊਂਗੀ? ਉਹ ਤੇ ਭਾਬੀ ਚੰਗੀ ਆ ਜਿਹੜੀਆਂ ਤੁਹਾਡੀਆਂ ਜਰੀ ਜਾਣ ਡਈ ਆ।
ਆਪੇ ਛਿੱਤਰ ਖਾ ਲੇਂਗੀ ਸੱਸ ਕੋਲੋਂ ਤੇ ਫਿਰ ਚੁੱਪ ਕਰਕੇ ਬਹਿ ਜਾਏਂਗੀ, ਹੋਰ ਤੂੰ ਕੀ ਕਰਨਾ?
ਏਦਾਂ ਨਹੀਂ ਮੈਂ ਛਿੱਤਰ ਛੁੱਤਰ ਖਾਂਦੀ ਐ।
ਐਵੇਂ ਜ਼ਬਾਨ ਬਹੁਤੀ ਚਲਾਈ ਜਾਨੀ ਆ, ਜਾ ਚੁੱਪ ਕਰਕੇ ਚੱਲ ਜਾ ਮੇਰੇ ਲਾਗੋਂ।
ਹੁਣ ਤੁਹਾਨੂੰ ਰੋਟੀਆਂ ਲੰਘ ਵੀ ਗਈਆਂ ਵਾ, ਜਦੋਂ ਉਹਨੇ ਇੱਕ ਪੇਪਰ ਤੋਂ ਮਨਾ ਕਰ ਦਿੱਤਾ ਵਾ।
ਬੋਲੀ ਜਾਂਦੀ ਆ।
ਕੀ ਗੱਲ, ਜੇ ਉਹ ਇੱਕ ਪੇਪਰ ਪਾ ਲੈਂਦੀ ਤੇ ਉਹਦੀ ਪੜ੍ਹਾਈ ਪੂਰੀ ਹੋ ਜਾਂਦੀ। ਜੇ ਉਹ ਨਾ ਪੇਪਰ ਪਾਊਗੀ ਤੇ ਤੁਹਾਨੂੰ ਕੀ ਸੁੱਖ ਦਾ ਸਾਹ ਹੋਣਾ?
ਤੇ ਮੈਨੂੰ ਨਹੀਂ ਪਸੰਦ ਪੜ੍ਹਾਈ ਕਰਨੀ ਤੇ ਫੇਰ ਮੈਂ ਆਪਣੀ ਮਰਜ਼ੀ ਚਲਾਉਣੀ ਆ।
ਏਦਾਂ ਨੀ ਮੰਮੀ ਮਰਜ਼ੀਆਂ ਚੱਲ ਜਾਂਦੀਆਂ। ਉਹ ਫੇਰ ਚੰਗੀ ਆ, ਮੈਂ ਕਹਿੰਦੀ ਉਹ ਤੁਹਾਡੀਆਂ ਸਹੀ ਜਾਣ ਡਈ ਆ, ਕੋਈ ਹੋਰ ਹੁੰਦੀ ਨਾ ਤੁਹਾਨੂੰ ਦੱਸ ਪਤਾ ਦਿੰਦੀ।
ਤੇ ਚੰਗੀ ਹੋਣਾ ਨਹੀਂ, ਸਾਨ ਕਰਨਾ ਵਾ।
ਸਾਨ ਕਰਨਾ, ਉਦਾਂ ਦਾ ਵੀਰ ਆ ਜਿਹੜਾ ਬੋਲਦਾ ਨੀ।
ਜਾ ਜਾ, ਚੁੱਪ ਕਰਕੇ ਨਿਕਲ ਜਾ ਇੱਥੋਂ ਮੇਰੇ ਕੋਲੋਂ। ਖਾ ਕੇ ਜਾਵੇਂਗੀ ਮੇਰੇ ਕੋਲੋਂ ਤੋਂ ਬੂਥੇ ਤੇ, ਫੇਰ ਆਖਣਾ ਮੇਰੇ ਮਾਰਤੀਆਂ ਵਾ।
ਮਾਰਨਾ ਹੀ ਆਉਂਦਾ, ਫਿਰ ਕਰਨਾ ਵੀ ਕੀ ਆਉਂਦਾ ਵਾ?
ਭੌਂਕੀ ਜਾਂਦੀ, ਹਟਦੀ ਨੀ ਗੀ। ਕਿੱਡੀ ਜ਼ਬਾਨ ਚਲਾਉਣ ਡਈ ਐ ਮੱਕ ਜੇ ਮੇਰੇ ਨਾਲ। ਕਰਦੀ ਕੀ ਫਿਰਦੀ ਐ, ਲੱਗੀ ਆਈ ਮੈਨੂੰ ਸਮਝਾਉਣ। ਇਹ ਵੱਡੀ ਬਹੁਤੀ ਸਿਆਣੀ ਐ ਮੇਰੇ ਨਾਲ, ਤਾਂ ਮੈਂ ਨਿਆਣੀ ਆ। ਬਾਂਦਰੀ ਜੀ ਨਾ ਹੋਵੇ ਤੇ ਇੱਕ ਗੱਲ ਤੇ ਨਾ 36 ਗੱਲਾਂ ਕਰਕੇ ਗਈ ਐ। ਮੈਂ ਕਦੋਂ ਦੀ ਵੇਖਦੀ, ਹੁਣ ਵੀ ਚੁੱਪ ਕਰ ਜਾ, ਹੁਣ ਵੀ ਚੁੱਪ ਕਰ ਜਾ। ਭਾਬੀ ਦਾ ਕਿੱਡਾ ਦਰੇਗ ਵਾ ਇਹਨੂੰ। ਬਹੁਤੀ ਸਿਆਣੀ ਬਣ ਬਣ ਬਹਿੰਦੀ ਐ ਮਾਂ ਜੀ। ਇੱਕ ਗੱਲ ਹੋਈ, ਦੋ ਗੱਲ ਹੋਈ, ਬੰਦਾ ਕਿਤੇ ਚੁੱਪ ਵੀ ਕਰ ਜਾਂਦਾ ਵਾ। ਪੇਪਰ ਦਵਾਉਂਦੀ ਫਿਰਦੀ ਆ ਭਾਬੀ ਨੂੰ। ਭਾਬੀ ਨੇ ਕਿਹੜੀ ਡੀਸੀ ਲੱਗਣਾ ਵਾ ਇਹਦੀ ਨੇ ਪੜ੍ਹਾਈ ਕਰਕੇ। ਘਰ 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 ਕਿਤੇ ਕਹਿਰਾਂ ਦਾ ਕੰਮ ਵਾ, ਚੁੱਪ ਕਰਕੇ ਆਪਣਾ ਬੰਦਾ ਕੰਮ ਕਰਦਾ ਆ।
ਨਾ ਭਾਬੀ, ਤੂੰ ਮੇਰੀ ਇੱਕ ਕੰਨ ਖੋਲ ਕੇ ਗੱਲ ਸੁਣ ਲਾ, ਚੁੱਪ ਕਰਕੇ ਨਾ ਸਵੇਰੇ ਬੰਦਿਆਂ ਵਾਂਗੂ ਪੇਪਰ ਦੇਣ ਚੱਲ ਜਾ।
ਉਹ ਰਾਜਵਿੰਦਰ, ਮੈਂ ਤੈਨੂੰ ਅੱਗੇ ਵੀ ਸਮਝਾਇਆ ਵਾ ਕਿ ਮੈਂ ਨਹੀਂ ਚਾਹੁੰਦੀ ਮੇਰੀ ਪੜ੍ਹਾਈ ਦੇ ਕਰਕੇ ਘਰ ਦੇ ਵਿੱਚ ਲੜਾਈ ਪਵੇ, ਤੇ ਤੂੰ ਵੀ ਹੁਣ ਬੰਦ ਕਰ ਦੇ ਪੜ੍ਹਾਈ ਦਾ ਨਾਂ ਲੈਣਾ।
ਭਾਬੀ, ਜਿਹੜੀਆਂ ਲੜਾਈਆਂ ਪੈਣੀਆਂ ਸੀ ਨਾ, ਉਹ ਪੈ ਗਈਆਂ। ਜੋ ਇੱਥੇ ਹੋਣਾ ਸੀ ਨਾ, ਉਹ ਹੋ ਗਿਆ ਵਾ। ਚੁੱਪ ਕਰਕੇ ਨਾ ਤੇ ਪੇਪਰ ਦੇ ਲਾ। ਤੇ ਜੇ ਤੂੰ ਆਹੀ ਕੁਝ ਕਰਨਾ ਸੀ ਤੇ ਮੈਨੂੰ ਕੀ ਲੋੜ ਸੀ ਮੰਮੀ ਨਾਲ ਇੰਨਾ ਕੁਝ ਕਰਨ ਦੀ, ਝੂਠ ਬੋਲਣ ਦੀ, ਲੜਾਈਆਂ ਕਰਨ ਦੀ? ਤੇਰੀ ਖਾਤਰ ਮੈਂ ਕੀ ਕੁਝ ਨਹੀਂ ਕੀਤਾ, ਕਿੰਨੇ ਝੂਠ ਬੋਲੇ, ਕਿੰਨੀਆਂ ਮੰਮੀ ਨਾਲ ਲੜਾਈਆਂ ਕੀਤੀਆਂ, ਤੇ ਤੂੰ ਮਗਰੋਂ ਦੀ ਨਹੀਂ ਆਹ ਕੀ ਕੁਝ ਕਰਕੇ ਰੱਖਤਾ।
ਪਰ ਰਾਜਵਿੰਦਰ, ਤੈਨੂੰ ਵੀ ਪਤਾ ਹੀ ਆ ਨਾ, ਮੰਮੀ ਆਪਣੀ ਜਿੱਦ ਦੀ ਪੱਕੀ ਆ। ਜੇ ਨਾ ਮੈਂ ਨਾ ਕਰਦੀ ਨਾ ਕਿ ਵੀ ਮੈਂ ਪੇਪਰ ਦੇਣ ਜਾਣਾ ਹੀ ਜਾਣਾ ਵਾ, ਉਹਨਾਂ ਨੂੰ ਹਾਂ ਨਾ ਕਰਦੀ, ਅਗਲਿਆਂ ਨੇ ਰੋਟੀ ਨਹੀਂ ਖਾਣੀ।
ਤੇ ਜੇ ਫਿਰ ਭਾਬੀ ਇਹ ਗੱਲ ਹੈ ਨਾ, ਤੇ ਮੈਂ ਵੀ ਫਿਰ ਉਸੇ ਮਾਂ ਦੀ ਧੀ ਆ। ਜੇ ਤੂੰ ਸਵੇਰੇ ਪੇਪਰ ਨਾ ਨਾ ਦੇਣ ਗਈ, ਤੇ ਇਹ ਵੀ ਭੁੱਲ ਜੀਂ ਕਿ ਕੋਈ ਤੇਰੀ ਨਨਾਣ ਵੀ ਹੈਗੀ ਸੀ। ਸਾਰੀ ਜ਼ਿੰਦਗੀ ਮੈਨੂੰ ਬੁਲਾਉਣ ਤੋਂ ਤਰਸੂੰਗੀ। ਇਹ ਹੁਣ ਤੇਰਾ ਫੈਸਲਾ, ਵੇਖ ਲੈ ਕੀ ਆ, ਪੇਪਰ ਵਾ ਜਾਂ ਮੰਮੀ ਆ ਜਾਂ ਮੈਂ ਆ।
ਮੈਂ ਹੁਣ ਕੀ ਕਰਾਂ? ਉਧਰੋਂ ਮੰਮੀ ਨੇ ਕਹਿਤਾ ਚਾਹੇ ਮੈਨੂੰ ਚੁਣ ਲਾ ਤੇ ਚਾਹੇ ਪੜ੍ਹਾਈ ਨੂੰ ਚੁਣ ਲਾ, ਇੱਧਰ ਰਾਜਵਿੰਦਰ ਨੇ ਵੀ ਕਹਿਤਾ ਵਾ ਚਾਹੇ ਮੈਨੂੰ ਚੁਣ ਤੇ ਚਾਹੇ ਮੰਮੀ ਨੂੰ। ਹੁਣ ਮੈਂ ਦੱਸ ਕੀ ਕਰਾਂ?